ਵੈਸੇ ਤਾਂ ਰਿਸ਼ੀਆਂ ਮੁਨੀਆਂ ਨੇ ਧਿਆਨ ਅਤੇ ਸਾਧਨਾ ਕਰਨ ਦੇ ਬਹੁਤ ਤਰੀਕੇ ਖੋਜੇ ਹਨ ਅਤੇ ਅੱਗੇ ਆਪਣੇ ਚੇਲਿਆਂ ਨੂੰ ਉਹਨਾਂ ਦਾ ਗਿਆਨ ਵੰਡਿਆ, ਪਰ ਸਾਡੀ ਅੱਜ ਦੀ ਕਹਾਣੀ ਸਾਨੂੰ ਬਿਲਕੁਲ ਅਲੱਗ ਤਰੀਕਾ ਸਿਖਾਏਗੀ। ਜੇਕਰ ਤੁਸੀਂ ਵੀ ਅੱਜ ਦੀ ਇਸ ਭੱਜ ਦੌੜ ਭਰੀ ਜ਼ਿੰਦਗੀ ਵਿੱਚ ਸਕੂਨ ਦੀ ਭਾਲ ਵਿੱਚ ਹੋ, ਤਾਂ ਇਹ ਕਹਾਣੀ ਤੁਹਾਡੇ ਲਈ ਹੀ ਹੈ। ਪਰ ਇਸ ਦੇ ਲਈ ਤੁਹਾਨੂੰ ਕਹਾਣੀ ਨੂੰ ਪੂਰੇ ਧਿਆਨ ਨਾਲ ਸੁਣਨਾ ਪਵੇਗਾ ਅਤੇ ਇਸ ਸਕੂਨ ਨੂੰ ਅਨੁਭਵ ਕਰਨ ਲਈ ਇਸ ਉੱਪਰ ਅਮਲ ਵੀ ਕਰਨਾ ਪਵੇਗਾ। ਇਹ ਕਹਾਣੀ ਇੱਕ ਅਜਿਹੇ ਨੌਜਵਾਨ ਲੜਕੇ ਦੀ ਹੈ ਜੋ ਕਿ ਧਿਆਨ ਅਤੇ ਸਾਧਨਾ ਸਿੱਖਣ ਦੀ ਲਾਲਸਾ ਰੱਖਦਾ ਸੀ, ਕਿਉਂਕਿ ਉਸ ਨੂੰ ਆਪਣੀ ਜ਼ਿੰਦਗੀ ਦੇ ਐਸ਼ੋ ਆਰਾਮ ਵਿੱਚੋਂ ਵੀ ਸੁੱਖ ਦੀ ਪ੍ਰਾਪਤੀ ਨਹੀਂ ਹੋ ਰਹੀ ਸੀ। ਇਸ ਲਈ ਉਸਨੇ ਇੱਕ ਗੁਰੂ ਦੇ ਆਸ਼ਰਮ ਵਿੱਚ ਜਾ ਕੇ ਧਿਆਨ ਸਾਧਨਾ ਸਿੱਖਣ ਦਾ ਫੈਸਲਾ ਲਿਆ। ਜਦੋਂ ਉਹ ਆਸ਼ਰਮ ਵਿੱਚ ਪਹੁੰਚਦਾ ਹੈ ਤਾਂ ਉਹ ਮਹਾਤਮਾ ਉਸ ਨੂੰ ਉਸ ਦਾ ਉੱਥੇ ਆਉਣ ਦਾ ਕਾਰਨ ਪੁੱਛਦੇ ਹਨ। ਉਹ ਮਹਾਤਮਾ ਨੂੰ ਉੱਤਰ ਦਿੰਦਾ ਹੈ ਕਿ ਉਹ ਧਿਆਨ ਸਾਧਨਾ ਸਿੱਖਣਾ ਚਾਹੁੰਦਾ ਹੈ। ਮਹਾਤਮਾ ਪੁੱਛਦੇ ਹਨ ਕਿ ਤੂੰ ਧਿਆਨ ਕਿਉਂ ਸਿੱਖਣਾ ਹੈ? ਕੀ ਤੈਨੂੰ ਤੇਰੀ ਜ਼ਿੰਦਗੀ ਵਿੱਚ ਸੁੱਖ ਨਹੀਂ ਮਿਲ ਰਿਹਾ? ਆਨੰਦ ਨਹੀਂ ਆ ਰਿਹਾ? ਤਾਂ ਉਹ ਨੌਜਵਾਨ ਬਹੁਤ ਹੀ ਸਹਿਜ ਨਾਲ ਉੱਤਰ ਦਿੰਦਾ ਹੈ ਕਿ ਮੈਨੂੰ ਜੋ ਪ੍ਰਸੰਨਤਾ ਅਤੇ ਸਕੂਨ ਤੁਹਾਡੇ ਅਤੇ ਤੁਹਾਡੇ ਭਿਕਸ਼ੂਆਂ ਦੇ ਚਿਹਰੇ ਤੋਂ ਨਜ਼ਰ ਆ ਰਿਹਾ ਹੈ, ਉਹੀ ਪ੍ਰਸੰਨਤਾ ਮੈਂ ਆਪਣੇ ਚਿਹਰੇ 'ਤੇ ਵੀ ਦੇਖਣਾ ਚਾਹੁੰਦਾ ਹਾਂ। ਇਸ ਲਈ ਮੈਂ ਧਿਆਨ ਸਿੱਖਣ ਲਈ ਤੁਹਾਡੇ ਕੋਲ ਆਇਆ ਹਾਂ। ਮਹਾਤਮਾ ਬੋਲੇ ਕਿ ਇਹ ਕਾਰਨ ਤਾਂ ਕੋਈ ਵੱਡਾ ਨਹੀਂ ਹੈ, ਜੇ ਕੋਈ ਹੋਰ ਵੱਡਾ ਕਾਰਨ ਹੈ ਤਾਂ ਤੂੰ ਦੱਸ। ਤਾਂ ਉਹ ਲੜਕਾ ਮਹਾਤਮਾ ਨੂੰ ਪੁੱਛਦਾ ਹੈ ਕਿ ਕੀ ਕਿਸੇ ਵੱਡੇ ਕਾਰਨ ਤੋਂ ਬਿਨਾਂ ਅਸੀਂ ਧਿਆਨ ਸਾਧਨਾ ਨਹੀਂ ਸਿੱਖ ਸਕਦੇ? ਮਹਾਤਮਾ ਮੁਸਕਰਾਉਂਦੇ ਹੋਏ ਬੋਲੇ, ਜੇ ਤੇਰੇ ਧਿਆਨ ਸਾਧਨਾ ਸਿੱਖਣ ਦਾ ਕਾਰਨ ਵੱਡਾ ਹੋਇਆ ਤਾਂ ਤੈਨੂੰ ਗੁਰੂ ਧਾਰਨ ਕਰਨ ਦੀ ਵੀ ਲੋੜ ਨਹੀਂ ਪੈਣੀ, ਕਿਉਂਕਿ ਤੇਰਾ ਕਾਰਨ ਹੀ ਤੇਰਾ ਗੁਰੂ ਬਣ ਜਾਵੇਗਾ। ਪਰ ਜੇ ਕੋਈ ਕਾਰਨ ਨਹੀਂ ਹੈ ਤਾਂ ਤੈਨੂੰ ਪਹਿਲਾਂ ਆਪਣੇ ਆਪ ਨੂੰ ਇਸ ਕਾਬਲ ਬਣਾਉਣਾ ਪਵੇਗਾ ਕਿ ਤੈਨੂੰ ਕੋਈ ਵੱਡਾ ਤੇ ਮਹੱਤਵਪੂਰਨ ਕਾਰਨ ਦਿਖ ਸਕੇ। ਉਹ ਨੌਜਵਾਨ ਇਹ ਗੱਲ ਸੁਣ ਕੇ ਬਹੁਤ ਗਹਿਰੀ ਸੋਚ ਵਿੱਚ ਡੁੱਬ ਗਿਆ।
ਤਾਂ ਮਹਾਤਮਾ ਫਿਰ ਮੁਸਕਰਾਉਂਦੇ ਹੋਏ ਬੋਲੇ, ਕਾਰਨ ਤਾਂ ਬਹੁਤ ਵੱਡਾ ਹੈ, ਪਰ ਜੇ ਮੈਂ ਹੀ ਤੈਨੂੰ ਉਹ ਕਾਰਨ ਦੱਸ ਦੇਵਾਂਗਾ ਤਾਂ ਸ਼ਾਇਦ ਤੈਨੂੰ ਉਹ ਆਨੰਦ ਮਹਿਸੂਸ ਹੀ ਨਾ ਹੋਵੇ। ਇਹ ਗੱਲ ਸੁਣ ਕੇ ਉਸ ਨੌਜਵਾਨ ਨੇ ਉਸ ਮਹਾਤਮਾ ਨੂੰ ਬੇਨਤੀ ਕੀਤੀ ਕਿ ਹੇ ਮਹਾਤਮਾ, ਜੇਕਰ ਅਜਿਹਾ ਹੈ ਤਾਂ ਤੁਸੀਂ ਹੀ ਮੈਨੂੰ ਇਸ ਲਾਇਕ ਬਣਾ ਸਕਦੇ ਹੋ। ਇਸ ਤਰ੍ਹਾਂ ਉਹ ਮਹਾਤਮਾ ਉਸ ਨੌਜਵਾਨ ਨੂੰ ਦੀਕਸ਼ਾ ਦੇ ਦਿੰਦੇ ਨੇ ਅਤੇ ਉਹ ਹੁਣ ਇੱਕ ਭਿਕਸ਼ੂ ਬਣ ਕੇ ਇੱਕ ਕੁਟੀਆ ਵਿੱਚ ਰਹਿਣ ਲੱਗ ਜਾਂਦਾ ਹੈ। ਹੌਲੀ-ਹੌਲੀ ਸਮਾਂ ਬੀਤਦਾ ਹੈ ਤਾਂ ਉਹ ਧਿਆਨ ਦੀ ਅਵਸਥਾ ਤੱਕ ਪਹੁੰਚਣ ਲਈ ਤਿਆਰ ਹੋਣ ਲੱਗਦਾ ਹੈ। ਇੱਕ ਦਿਨ ਉਹ ਭਿਕਸ਼ੂ ਆਪਣੇ ਗੁਰੂ ਨੂੰ ਮਿਲਣ ਉਹਨਾਂ ਦੇ ਆਸ਼ਰਮ ਵਿੱਚ ਪਹੁੰਚਦਾ ਹੈ ਅਤੇ ਉਹਨਾਂ ਨੂੰ ਪੁੱਛਦਾ ਹੈ, ਮਹਾਤਮਾ, ਮੈਨੂੰ ਹੁਣ ਧਿਆਨ ਦੀ ਅਵਸਥਾ ਵਿੱਚ ਪਹੁੰਚਣ ਦੀ ਵਿਧੀ ਦੱਸੋ। ਤਾਂ ਮਹਾਤਮਾ ਉਸ ਨੂੰ ਜਵਾਬ ਦਿੰਦੇ ਨੇ ਕਿ ਹਲੇ ਧਿਆਨ ਲਈ ਸਹੀ ਸਮਾਂ ਨਹੀਂ ਆਇਆ, ਹਲੇ ਤੈਨੂੰ ਥੋੜ੍ਹਾ ਹੋਰ ਇੰਤਜ਼ਾਰ ਕਰਨਾ ਪਵੇਗਾ। ਭਿਕਸ਼ੂ ਮਹਾਤਮਾ ਦੀ ਗੱਲ ਮੰਨ ਕੇ ਉੱਥੋਂ ਚਲਾ ਜਾਂਦਾ ਹੈ। ਫਿਰ ਕਈ ਦਿਨ ਬੀਤ ਜਾਂਦੇ ਨੇ ਅਤੇ ਉਹ ਫਿਰ ਇੱਕ ਦਿਨ ਮਹਾਤਮਾ ਦੇ ਕੋਲ ਫਿਰ ਪਹੁੰਚ ਜਾਂਦਾ ਹੈ। ਉਹ ਫਿਰ ਉਹੀ ਗੱਲ ਦੁਹਰਾਉਂਦਾ ਹੈ। ਮਹਾਤਮਾ ਭਿਕਸ਼ੂ ਨੂੰ ਕਹਿੰਦੇ ਨੇ, ਠੀਕ ਹੈ, ਮੈਂ ਤੈਨੂੰ ਧਿਆਨ ਦੀ ਅਵਸਥਾ ਵਿੱਚ ਪ੍ਰਵੇਸ਼ ਕਰਨ ਦੀ ਵਿਧੀ ਦੱਸ ਦੇਵਾਂਗਾ, ਪਰ ਪਹਿਲਾਂ ਤੈਨੂੰ ਮੇਰੇ ਇੱਕ ਪ੍ਰਸ਼ਨ ਦਾ ਉੱਤਰ ਦੇਣਾ ਪਵੇਗਾ। ਕੀ ਤੂੰ ਮੈਨੂੰ ਆਪਣੇ ਦੋਵਾਂ ਹੱਥਾਂ ਨਾਲ ਤਾੜੀ ਵਜਾ ਕੇ ਦਿਖਾ ਸਕਦਾ ਹੈ? ਤਾਂ ਉਹ ਭਿਕਸ਼ੂ ਜਵਾਬ ਦਿੰਦਾ ਹੈ, ਇਹ ਭਲਾ ਕਿੰਨੀ ਕੁ ਔਖੀ ਗੱਲ ਹੈ। ਤਾਂ ਉਹ ਤਾੜੀ ਵਜਾ ਕੇ ਦਿਖਾ ਦਿੰਦਾ ਹੈ। ਮਹਾਤਮਾ ਉਸ ਨੂੰ ਹੁਣ ਇੱਕ ਹੱਥ ਨਾਲ ਤਾੜੀ ਵਜਾਉਣ ਲਈ ਕਹਿੰਦੇ ਨੇ। ਇਹ ਸੁਣ ਕੇ ਭਿਕਸ਼ੂ ਗਹਿਰੀ ਸੋਚ ਵਿੱਚ ਡੁੱਬ ਗਿਆ ਅਤੇ ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਇੱਕ ਹੱਥ ਨਾਲ ਤਾੜੀ ਕਿਵੇਂ ਵੱਜ ਸਕਦੀ ਹੈ, ਪਰ ਉਸ ਨੂੰ ਆਪਣੇ ਗੁਰੂ ਨੂੰ ਉੱਤਰ ਤਾਂ ਦੇਣਾ ਹੀ ਪੈਣਾ ਸੀ। ਇਸ ਲਈ ਉਸਨੇ ਮਹਾਤਮਾ ਨੂੰ ਕਿਹਾ ਕਿ ਮੈਨੂੰ ਥੋੜ੍ਹਾ ਸਮਾਂ ਦੇ ਦਿਓ। ਉਹ ਮਹਾਤਮਾ ਬੋਲੇ, ਠੀਕ ਹੈ, ਤੈਨੂੰ ਜਿੰਨਾ ਵੀ ਸਮਾਂ ਚਾਹੀਦਾ ਹੈ ਤੂੰ ਲੈ ਸਕਦਾ ਹੈ, ਪਰ ਤੈਨੂੰ ਇੱਕ ਹੱਥ ਨਾਲ ਤਾੜੀ ਵਜਾ ਕੇ ਦਿਖਾਉਣੀ ਹੀ ਪਵੇਗੀ। ਭਿਕਸ਼ੂ ਮਹਾਤਮਾ ਤੋਂ ਵਿਦਾ ਲੈ ਕੇ ਆਪਣੀ ਕੁਟੀਆ ਵਿੱਚ ਪਹੁੰਚ ਜਾਂਦਾ ਹੈ ਅਤੇ ਗਹਿਰੇ ਚਿੰਤਨ ਵਿੱਚ ਲੀਨ ਹੋ ਜਾਂਦਾ ਹੈ।
ਚਿੰਤਨ ਤੇ ਚਿੰਤਾ ਵਿੱਚ ਫਰਕ ਹੁੰਦਾ ਹੈ। ਚਿੰਤਨ ਇਨਸਾਨ ਨੂੰ ਨਿਖਾਰਦਾ ਹੈ, ਜਦਕਿ ਚਿੰਤਾ ਇਨਸਾਨ ਨੂੰ ਨਸ਼ਟ ਕਰ ਦਿੰਦੀ ਹੈ। ਕਈ ਦਿਨਾਂ ਦੇ ਚਿੰਤਨ ਤੋਂ ਬਾਅਦ ਉਸ ਭਿਕਸ਼ੂ ਨੂੰ ਇੱਕ ਧੁਨੀ ਸੁਣਾਈ ਦੇਣ ਲੱਗਦੀ ਹੈ। ਉਹ ਦੌੜ ਕੇ ਆਪਣੇ ਗੁਰੂ ਕੋਲ ਪਹੁੰਚਦਾ ਹੈ। ਉਹ ਆਪਣੇ ਗੁਰੂ ਨੂੰ ਦੱਸਦਾ ਹੈ ਕਿ ਮੈਨੂੰ ਇੱਕ ਧੁਨੀ ਸੁਣਾਈ ਦੇ ਰਹੀ ਹੈ, ਕੀ ਤੁਹਾਨੂੰ ਇਹ ਸੰਗੀਤ ਸੁਣ ਰਿਹਾ ਹੈ? ਤਾਂ ਮਹਾਤਮਾ ਹਾਂ ਵਿੱਚ ਜਵਾਬ ਦਿੰਦੇ ਹਨ। ਭਿਕਸ਼ੂ ਕਹਿਣ ਲੱਗਦਾ ਹੈ ਕਿ ਹੇ ਮਹਾਤਮਾ, ਕੀ ਇਹੀ ਹੈ ਇੱਕ ਤਾੜੀ ਦੀ ਆਵਾਜ਼? ਇਹ ਸੁਣ ਕੇ ਮਹਾਤਮਾ ਬੋਲੇ, ਨਹੀਂ, ਇਹ ਤਾਂ ਕਿਸੇ ਪਾਸੇ ਤੋਂ ਕਿਸੇ ਸੰਗੀਤ ਦੀ ਆਵਾਜ਼ ਆ ਰਹੀ ਹੈ। ਇਹ ਕੋਈ ਇੱਕ ਹੱਥ ਦੀ ਤਾੜੀ ਦੀ ਆਵਾਜ਼ ਨਹੀਂ ਹੈ। ਇਹ ਗੱਲ ਸੁਣ ਕੇ ਉਹ ਭਿਕਸ਼ੂ ਨਿਰਾਸ਼ ਹੋ ਕੇ ਆਪਣੀ ਕੁਟੀਆ ਵਿੱਚ ਵਾਪਸ ਮੁੜ ਜਾਂਦਾ ਹੈ। ਉਹ ਹੁਣ ਇੱਕ ਸ਼ਾਂਤ ਜਗ੍ਹਾ ਦੀ ਭਾਲ ਕਰਨ ਦੀ ਸੋਚਦਾ ਹੈ ਤਾਂ ਕਿ ਇਹ ਧੁਨ ਉਸ ਨੂੰ ਪਰੇਸ਼ਾਨ ਨਾ ਕਰ ਸਕੇ। ਇਸ ਤਰ੍ਹਾਂ ਉਹ ਇੱਕ ਸ਼ਾਂਤ ਜਗ੍ਹਾ ਲੱਭ ਕੇ ਉੱਥੇ ਬੈਠ ਜਾਂਦਾ ਹੈ ਅਤੇ ਅੱਖਾਂ ਬੰਦ ਕਰਕੇ ਧਿਆਨ ਵਿੱਚ ਲੱਗ ਜਾਂਦਾ ਹੈ ਅਤੇ ਇੱਕ ਤਾੜੀ ਦੀ ਆਵਾਜ਼ ਸੁਣਨ ਦੀ ਕੋਸ਼ਿਸ਼ ਕਰਦਾ ਹੈ। ਉਹ ਮਨ ਹੀ ਮਨ ਇੱਕ ਹੱਥ ਦੀ ਤਾੜੀ ਦੀ ਆਵਾਜ਼ ਕੀ ਹੋ ਸਕਦੀ ਹੈ, ਇਹ ਸੋਚਦਾ ਰਹਿੰਦਾ ਹੈ। ਉਦੋਂ ਹੀ ਕੋਲ ਵਗਦੇ ਪਾਣੀ ਦੀਆਂ ਲਹਿਰਾਂ ਦੀ ਆਵਾਜ਼ ਉਸਨੂੰ ਬਹੁਤ ਧਿਆਨ ਨਾਲ ਸੁਣਨ ਲੱਗਦੀ ਹੈ। ਉਹ ਸੋਚਦਾ ਹੈ ਕਿ ਸ਼ਾਇਦ ਇਹੀ ਉਹ ਆਵਾਜ਼ ਹੈ ਜਿਸ ਦੀ ਮੈਨੂੰ ਭਾਲ ਸੀ। ਉਹ ਆਪਣੇ ਗੁਰੂ ਨੂੰ ਉਸ ਜਗ੍ਹਾ 'ਤੇ ਲੈ ਆਉਂਦਾ ਹੈ ਤਾਂ ਉਹ ਮਹਾਤਮਾ ਨੂੰ ਪੁੱਛਦਾ ਹੈ ਕਿ ਕੀ ਇਹੀ ਉਹ ਆਵਾਜ਼ ਹੈ? ਮਹਾਤਮਾ ਬੋਲੇ, ਨਹੀਂ, ਇਹ ਵੀ ਉਹ ਆਵਾਜ਼ ਨਹੀਂ ਹੈ, ਹਾਲੇ ਤੈਨੂੰ ਹੋਰ ਕੋਸ਼ਿਸ਼ ਕਰਨੀ ਪਵੇਗੀ। ਹੁਣ ਉਹ ਭਿਕਸ਼ੂ ਫਿਰ ਤੋਂ ਧਿਆਨ ਵਿੱਚ ਬੈਠ ਜਾਂਦਾ ਹੈ। ਹੁਣ ਉਸ ਨੂੰ ਵਗਦੀ ਹਵਾ ਦੀ ਆਵਾਜ਼ ਵੀ ਸੁਣਨ ਲੱਗਦੀ ਹੈ, ਪਰ ਹਾਲੇ ਵੀ ਉਹ ਪੂਰਾ ਸੰਤੁਸ਼ਟ ਨਹੀਂ ਹੋ ਰਿਹਾ ਸੀ। ਹੁਣ ਉਹ ਭਿਕਸ਼ੂ ਧਿਆਨ ਦੀ ਅਵਸਥਾ ਵਿੱਚ ਪਹੁੰਚ ਚੁੱਕਾ ਸੀ, ਜਿੱਥੇ ਕਾਇਨਾਤ ਵਿਚਲੀਆਂ ਸਾਰੀਆਂ ਧੁਨੀਆਂ ਪਿੱਛੇ ਰਹਿ ਗਈਆਂ ਸਨ। ਇੱਕ ਦਿਨ ਉਸ ਭਿਕਸ਼ੂ ਨੂੰ ਅਚਾਨਕ ਇੱਕ ਤਾੜੀ ਦੀ ਆਵਾਜ਼ ਮਹਿਸੂਸ ਹੋਣ ਲੱਗਦੀ ਹੈ, ਕਿਉਂਕਿ ਉਹ ਧਿਆਨ ਸਾਧਨਾ ਵਿੱਚ ਪ੍ਰਵੇਸ਼ ਕਰ ਚੁੱਕਾ ਸੀ ਅਤੇ ਇਹ ਧੁਨੀ ਬਹੁਤ ਆਨੰਦ ਦੇਣ ਵਾਲੀ ਸੀ। ਇਸ ਦਿਨ ਉਸਦੇ ਗੁਰੂ ਖੁਦ ਉਸ ਕੋਲ ਚੱਲ ਕੇ ਆਉਂਦੇ ਹਨ। ਇਸੇ ਤਰ੍ਹਾਂ ਜੇਕਰ ਅਸੀਂ ਵੀ ਉਸ ਰਚਨਹਾਰ ਪਰਮਾਤਮਾ ਦੀ ਹੋਂਦ ਨੂੰ ਮਹਿਸੂਸ ਕਰਨ ਲੱਗਦੇ ਹਾਂ, ਤਾਂ ਅਸੀਂ ਵੀ ਅਜਿਹੀ ਅਵਸਥਾ ਪ੍ਰਾਪਤ ਕਰ ਸਕਦੇ ਹਾਂ। ਬਸ ਲੋੜ ਹੈ ਤਾਂ ਆਪਣੇ ਧਿਆਨ ਨੂੰ ਕੇਂਦਰਿਤ ਕਰਨ ਦੀ। ਇਹ ਤਦ ਹੀ ਹੋ ਸਕਦਾ ਹੈ ਜੇਕਰ ਅਸੀਂ ਅੱਖਾਂ ਬੰਦ ਕਰਕੇ ਪੂਰੀ ਜਾਗਰੂਕਤਾ ਨਾਲ ਆਪਣੇ ਕੰਨਾਂ ਨੂੰ ਵੀ ਧਿਆਨ ਕੇਂਦਰਿਤ ਕਰਾਂਗੇ, ਕਿਉਂਕਿ ਉਹ ਪਰਮਾਤਮਾ ਤਾਂ ਹਰ ਜਗ੍ਹਾ ਮੌਜੂਦ ਹੈ, ਸਾਡੇ ਸਰੀਰ ਵਿੱਚ ਵੀ। ਬਸ ਲੋੜ ਹੈ ਤਾਂ ਸਿਰਫ ਉਸ ਅਨਹਦ ਨਾਦ ਨੂੰ ਆਪਣੇ ਅੰਦਰੋਂ ਲੱਭਣ ਦੀ, ਉਸ ਨੂੰ ਮਹਿਸੂਸ ਕਰਨ ਦੀ। ਆਪਣੇ ਅੰਦਰ ਦੀ ਧੁਨੀ ਨੂੰ ਸੁਣਨ ਦੀ ਕੋਸ਼ਿਸ਼ ਕਰਕੇ ਤਾਂ ਵੇਖੋ। ਜਦੋਂ ਇਹ ਸੁਣਨ ਲੱਗ ਜਾਵੇਗੀ ਤਾਂ ਤੁਸੀਂ ਵੀ ਦਿਨੋਂ ਦਿਨ ਸੁਰੀਲੇ ਬਣਦੇ ਜਾਵੋਗੇ। ਜੇਕਰ ਸਾਡੀ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਲਾਈਕ ਕਰਨਾ ਨਾ ਭੁੱਲਿਓ। ਧੰਨਵਾਦ।